ਮੁੱਖ ਮੰਤਰੀ ਪੰਜਾਬ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ।
ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬਠਿੰਡਾ ਦੇ ਕਸਬਾ ਰਾਮਾ ਮੰਡੀ ਵਿਖੇ ਨਵੀਂ ਬਣਨ ਜਾ ਰਹੀ ਅਨਾਜ ਮੰਡੀ ਦਾ ਨੀਂਹ ਪੱਥਰ ਰੱਖਿਆ ਗਿਆ ਅਤੇ ਇਸ ਮੌਕੇ ਉਹਨਾਂ ਦੇ ਨਾਲ ਕਾਂਗਰਸੀ ਆਗੂਆਂ ਸਮੇਤ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਸਨ। ਇਸ ਦੌਰਾਨ ਮੁੱਖ ਮੰਤਰੀ ਚੰਨੀ ਨੇ ਵੱਡੀ ਰੈਲੀ ਨੂੰ ਸੰਬੋਧਨ ਕਰਦਿਆਂ ਬਾਦਲ, ਕੈਪਟਨ ਤੇ ਕੇਜਰੀਵਾਲ ਤੇ ਤਿੱਖੇ ਹਮਲੇ ਕੀਤੇ ਨੇ। ਦਰਅਸਲ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਕਹਿਣਾ ਹੈ ਕਿ ਨਾ ਉਹ ਸੌਂਦੇ ਨੇ ਤੇ ਨਾ ਹੀ ਕਿਸੇ ਨੂੰ ਸੌਣ ਦਿੰਦੇ ਨੇ। ਉਹਨਾਂ ਦੇ ਕੰਮਾਂ ਨੇ ਬਾਦਲ ਅਤੇ ਆਪ ਵਾਲਿਆਂ ਦੀ ਨੀਂਦ ਉਡਾਈ ਹੋਈ ਹੈ। ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਕਾਰਨ ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ ਆਈ ਹੈ।
ਆਪ ਮਾਰੇ ਦੇ ਲੋਕਾਂ ਦਾ ਸੁਧਾਰ ਹੋ ਜਾਵੇ ਤਾਂ ਬਹੁਤ ਵਧੀਆ ਹਾਲਤ ਹੋਊਗੀ। ਔਰ ਮੈਂ ਕਹਿੰਦਾ, ਮੇਰੇ ਪਾਸ ਹੋਰ ਕੋਈ ਕੰਮ ਨਹੀਂ ਹੈ, 24 ਘੰਟੇ ਨਾ ਮੈਂ ਸੌਂਦਾ ਨਾ ਸੌਣ ਦਿੰਦਾ, ਨਾ ਹੁਣ ਬਾਦਲਾਂ ਨੂੰ ਨੀਂਦ ਆਉਂਦੀ ਹੈ, ਨਾ ਆਮ ਆਦਮੀ ਵਾਲਿਆਂ ਨੂੰ ਆਉਂਦੀ ਹੈ। ਪਹਿਲਾਂ ਕਹਿੰਦੇ ਸੀ ਬਈ ਯਾਰ ਇਹਨੇ ਕਿਆ ਕਰਨਾ ਹੈ, ਹੁਣ ਕਹਿੰਦੇ ਇਹਦਾ ਕਿਆ ਕਰੀਏ। ਹਾਲਾਤ ਬਦਲ ਗਏ, ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ ਆ ਰਹੀ ਹੈ, ਯੁੱਗ ਦਾ ਪਰਿਵਰਤਨ ਹੋ ਰਿਹਾ ਹੈ, ਆਮ ਲੋਕਾਂ ਦੀ ਸਰਕਾਰ ਆਈ ਹੈ ਤੇ ਜੋ ਆਮ ਲੋਕ ਚਾਹੁੰਦੇ ਹੈ ਉਹ ਸਰਕਾਰ ਫੈਸਲੇ ਲੈਂਦੀ ਹੈ। ਪਾਣੀ ਦੀਆਂ ਟੈਂਕੀਆਂ ਦੇ ਬਿੱਲ ਪਿੰਡਾਂ ਦੇ ਵਿੱਚ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 50 ਲੱਖ ਖੜਾ ਸੀ। ਇੱਕੋ ਦਿਨ ਫੈਸਲਾ ਲਿਆ, 1250 ਕਰੋੜ ਰੁਪਈਆ ਤੁਹਾਡੇ ਪਾਣੀ ਦੀਆਂ ਟੈਂਕੀਆਂ ਦੇ ਬਿੱਲ ਖਤਮ ਕਰਤੇ ਹੈ। ਔਰ ਪੁਰਾਣੇ ਹੀ ਨਹੀਂ ਖਤਮ ਕਰੇ, ਅੱਗੇ ਨੂੰ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਪਾਣੀ ਦੀ ਟੈਂਕੀ ਹੈ ਉਹਦੇ ਪਰ ਜਿਹੜੀ ਮੋਟਰ ਲੱਗੀ ਵੀ ਹੈ ਉਹਦਾ ਬਿੱਲ ਨਹੀਂ ਹੋਣਾ, ਉਹ ਫ੍ਰੀ ਤੁਹਾਨੂੰ ਪਾਣੀ ਆਏਗਾ। ਤੇ ਤੁਹਾਡੇ ਤੋਂ 160 ਰੁਪਈਆ ਲੈਂਦੇ ਸੀ, ਹੁਣ ਸਿਰਫ 50 ਰੁਪਈਏ ਲੈ ਕਰਨੇ ਆ ਔਰ ਪੁਰਾਣੇ ਪਾਣੀ ਦੇ ਬਿੱਲ ਵੀ ਤੁਹਾਡੇ ਮਾਫ਼। ਇਹ ਫੈਸਲੇ ਲੋਕ ਪੱਖੀ ਹੈ। ਆ ਡੀਜ਼ਲ ਹੈ, ਪੈਟਰੋਲ ਹੈ, ਅੱਜ ਤੱਕ ਸਸਤੇ ਹੁੰਦੇ ਤੇ ਤੁਹਾਡੇ ਤੋਂ 160 ਰੁਪਈਆ ਲੈਂਦੇ ਸੀ, ਹੁਣ ਸਿਰਫ 50 ਰੁਪਈਏ ਲੈ ਕਰਨੇ ਆ ਔਰ ਪੁਰਾਣੇ ਪਾਣੀ ਦੇ ਬਿੱਲ ਵੀ ਤੁਹਾਡੇ ਮਾਫ਼। ਇਹ ਫੈਸਲੇ ਲੋਕ ਪੱਖੀ ਹੈ। ਆ ਡੀਜ਼ਲ ਹੈ, ਪੈਟਰੋਲ ਹੈ, ਅੱਜ ਤੱਕ ਸਸਤੇ ਹੁੰਦੇ ਦੇਖੇ ਕਦੇ? 10 ਰੁਪਈਏ ਇਕੱਠਾ ਪੈਟਰੋਲ ਦਾ ਰੇਟ ਘਟਾਇਆ, 10 ਰੁਪਈਏ। ਡੀਜ਼ਲ ਦਾ ਇਕੱਠਾ ਘਟਾਇਆ 5 ਰੁਪਈਏ।
ਕਹਿੰਦੇ ਜੀ ਇਹਦਾ ਐਲਾਨ ਹੀ ਕਰਦਾ ਹੈ। ਦੱਸੋ, ਤੁਹਾਡੇ ਬਿੱਲਾਂ ਦੇ ਵਿੱਚ ਲਿਖ ਕੇ ਆ ਗਿਆ ਕਿ ਪੁਰਾਣੇ ਬਕਾਏ ਮਾਫ, ਤੁਹਾਡੀਆਂ ਪਾਣੀ ਦੀਆਂ ਟੈਂਕੀਆਂ ਦੇ ਬਿੱਲ ਮਾਫ ਹੋ ਗਏ ਹੈ। ਪੈਟਰੋਲ ਪੰਪ ਪਰ ਜਾਓ, ਤੇਲ ਪਾਓ, 50 ਲੀਟਰ ਤੇਲ ਪੈਟਰੋਲ ਪਾਉਣਾ ਹੈ ਤਾਂ ਪਿਛਲੀ ਵਾਰ ਨਾਲੋਂ 500 ਰੁਪਇਆ ਬਚਦਾ। ਆ ਤੁਹਾਨੂੰ ਡੀਜ਼ਲ ਦੀ ਲੋੜ ਸੀ, ਡੀਜ਼ਲ ਪਾਉਣ ਜਾਓ, ਡਰਮ ਲੈ ਜਾਓ, 1000 ਰੁਪਇਆ ਡਰਮ ਪਿੱਛੇ ਬਚਦਾ। ਇਹ ਫਾਇਦੇ ਫੈਸਲੇ ਹੋਏ ਹੈ ਔਰ ਲਾਗੂ ਹੋਏ ਹੈ। ਇਹ ਕਹਿੰਦੇ ਜੀ ਇਹਦਾ ਐਲਾਨ ਕੀ ਹੈ? ਐਸੀ ਐਲਾਨ ਨਹੀਂ ਕਰਦੇ, ਐਸੀ ਵਿਸ਼ਵਾਸ ਜਿੱਤਦੇ ਆ ਲੋਕਾਂ ਦਾ, ਕਿਉਂਕਿ ਸਾਨੂੰ ਪਤਾ ਇਹ ਮੁਸੀਬਤਾਂ ਲੋਕ ਝੱਲ ਰਹੇ। ਬਿਜਲੀ ਦੇ, ਪਾਣੀ ਦੇ, ਪੈਟਰੋਲ ਦੇ ਖਰਚੇ ਕਰਕੇ ਘਰ ਵਾਸਤੇ ਬਚਦਾ ਹੀ ਕੁਝ ਨਹੀਂ। ਚਾਦਰ ਛੋਟੀ ਹੋ ਗਈ।